ਕਬੀਰ ਅੰਬਰ ਘਨ ਹਰਸ਼ਾਇਆ, ਬਰਖ ਭਰੀ ਸਰਤਾਲ। ਚਾਤਰਿਕ ਜਿਉ ਤਰਸਤ ਰਹੈ, ਤਿਨ ਕੋ ਕੌਣ ਹਵਾਲ।
ਇਸ ਸ਼ਲੋਕ ਵਿੱਚ ਭਗਤ ਕਬੀਰ ਜੀ ਫਰਮਾਉਂਦੇ ਹਨ, ਹੇ ਕਬੀਰ, ਵਰਖਾ ਰੁੱਤੇ ਬੱਦਲ ਆਕਾਸ਼ ਵਿੱਚ ਚਾਰ ਚੁਫੇਰੇ ਵਿਛ ਜਾਂਦਾ ਹੈ। ਵਰਖਾ ਕਰਕੇ ਨਿੱਕੇ ਵੱਡੇ ਸਾਰੇ ਸਰੋਵਰ, ਤਲਾਬ ਭਰ ਦਿੰਦਾ ਹੈ, ਪਰ ਪਪੀਹਾ ਫਿਰ ਵੀ ਵਰਖਾ ਦੀ ਬੂੰਦ ਨੂੰ ਤਰਸਦਾ ਤੇ ਕੂਕਦਾ ਰਹਿੰਦਾ ਹੈ। ਪਰਮਾਤਮਾ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ, ਪਰ ਮਾਇਆ ਦੀ ਮਮਤਾ ਵਿੱਚ ਫਸੇ ਹੋਏ ਜੀਵ ਉਸ ਦਾ ਦਰਸ਼ਨ ਨਹੀਂ ਕਰ ਸਕਦੇ। ਉਹ ਪਪੀਹੇ ਵਾਂਗ ਤਰਲੇ ਲੈਂਦੇ ਹਨ ਤੇ ਉਹਨਾਂ ਦਾ ਸਦਾ ਮੰਦਾ ਹਾਲ ਹੀ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।